ਹੁਣ ਜੇ ਸਾਡਾ ਸਮਾਜ ਇਹ ਸੋਚਣ ਲੱਗ ਜੇ ਵੀ ਯਾਰ ਉਹ ਸਮਾਨ ਜਿਹੜਾ ਟੂਣੇ 'ਚ ਪਿਆ ਉਹ ਦੁਕਾਨ ਤੋਂ ਮਿਲਿਆ, ਸਾਰਾ
ਹੂੰ।
ਦੁਕਾਨ ਤੋਂ ਖਰੀਦਿਆ। ਇੱਕ ਹੋਰ ਵੀ ਇਹਦੇ ਪਿੱਛੇ ਦੁਕਾਨਾਂ ਵਾਲਿਆਂ ਨੇ ਜਿਹੜਾ ਐਕਸਪਾਇਰੀ ਸਮਾਨ ਹੁੰਦਾ, ਮਾੜਾ ਮਾਲ ਹੁੰਦਾ, ਉਹ ਸਾਰਾ ਇਹਨਾਂ ਕੰਮਾਂ ਨੂੰ ਰੱਖਿਆ। ਉਹ ਟੂਣੇ ਵਾਲਿਆਂ ਨੂੰ ਲਲੇਰ ਸੁੱਕਾ ਹੋਊ, ਨਹੁੰ ਪਾਲਸ਼ ਸੁੱਕੀ ਹੋਊ, ਲਿਪਸਟਿਕ ਸੁੱਕੀ ਹੋਊ, ਜਿਹੜਾ ਸਿੱਟਿਆ ਹੋਇਆ ਮਾਲ ਹੁੰਦਾ ਉਹ ਹੁੰਦਾ ਉਹਦੇ 'ਚ ਟੂਣੇ 'ਚ।
ਹਾਂ।
ਅੱਛਾ, ਉੱਥੋਂ ਲਿਆਂਦਾ, ਖਰੀਦ ਲਿਆ, ਲਿਆ ਕੇ ਪਹਿਲਾਂ ਤਾਂ ਆਪਦੇ ਘਰੇ ਰੱਖਦਾ ਨਾ, ਦਿਨੇ ਲਿਆਉਂਦਾ, ਕੁਛ ਨਹੀਂ ਹੋਇਆ।
ਦਿਨੇ
ਫਿਰ ਸਾਰੇ ਲੋਕ ਜਦੋਂ ਸੌਂ ਗਏ, ਅੱਧੀ ਰਾਤ ਜਾਂਦਾ, ਉਹ ਲਿਫਾਫਾ ਚੱਕਦਾ, ਚੁਰਸਤੇ 'ਚ ਢੇਰੀ ਕਰਦਾ, ਉਦੋਂ ਨਹੀਂ ਕੁਛ ਹੋਇਆ।
ਹੂੰ।
ਤੇ ਫਿਰ ਜਿਹੜਾ ਉਹਦੇ ਉੱਤੋਂ ਦੀ ਲੰਘੂ ਉਹਨੂੰ ਕੀ ਹੋਊ? ਜੇ ਸਵਾਲ ਆ ਜੇ, ਅਸਲ ਸਵਾਲ ਸਾਡੇ ਸਮਾਜ ਦੇ ਮਨ 'ਚ ਇੱਕ ਹੋਰ ਬੜਾ ਡੂੰਘਾ ਫਸਿਆ ਪਿਆ, ਉਹ ਕੀ ਹੈ ਵੀ ਸਾਡੇ ਸਮਾਜ 'ਚ ਕੁਛ ਤਾਂਤਰਿਕ ਲੋਕ ਆ ਜਿਨ੍ਹਾਂ ਕੋਲ ਇਹੋ ਜਿਹੀਆਂ ਸ਼ਕਤੀਆਂ, ਉਹ ਕਿਸੇ ਦਾ ਚੰਗਾ ਵੀ ਕਰ ਸਕਦੇ ਆ, ਕਿਸੇ ਦਾ ਬੁਰਾ ਵੀ ਕਰ ਸਕਦੇ ਆ।
ਹੂੰ। ਹੂੰ। ਹੂੰ।
ਤਰਕਸ਼ੀਲ ਸੁਸਾਇਟੀ ਦਾ ਇਹੀ ਕਹਿਣਾ ਹੈ ਕਿ ਪੂਰੀ ਦੁਨੀਆ 'ਚ ਕੋਈ ਇਹੋ ਜਿਹੀ ਵਿੱਦਿਆ ਨਹੀਂ, ਕੋਈ ਇਹੋ ਜਿਹੀ ਸ਼ਕਤੀ ਨਹੀਂ ਜਿਹੜੀ ਕਿਸੇ ਦਾ ਕੋਈ ਸਵਾਰ ਦੇ ਜਾਂ ਵਿਗਾੜ ਦੇ। ਜਦੋਂ ਹੈ ਹੀ ਨਹੀਂ, ਸਵਾਲ ਹੀ ਇਹੀ ਹੈ ਅਸਲ ਦੇ ਵਿੱਚ। ਤੇ ਫੇਰ ਉਹ ਤੁਹਾਡੇ ਵਾਲੀ ਗੱਲ ਹੈ ਵੀ ਭਾਈ ਉਹ ਉੱਥੇ ਓਨਾ ਚਿਰ ਬੈਠੀ ਉਡੀਕਦੀ ਰਹਿੰਦੀ ਹੈ। ਬੜੀ ਪਿਆਰੀ ਘਟਨਾ ਇੱਕ ਸੁਣਨ ਵਾਲੀ ਹੈ। ਤਰਕਸ਼ੀਲ ਸੁਸਾਇਟੀ ਨੇ ਨਾ ਇੱਕ ਸਾਹਿਤ ਵੈਨ ਬਣਾਈ ਹੋਈ ਹੈ, ਉਹ ਮੂਵ ਕਰਦੀ ਹੈ, ਸਕੂਲਾਂ 'ਚ ਜਾਂਦੀ ਆ, ਬੱਚਿਆਂ ਨੂੰ ਇਹਨਾਂ ਗੱਲਾਂ 'ਚੋਂ ਕੱਢਦੀ ਆ, ਜਾਦੂ ਦੀਆਂ ਆਈਟਮਾਂ ਕਰਕੇ ਦਿਖਾਈਆਂ ਜਾਂਦੀਆਂ, ਦੱਸਿਆ ਜਾਂਦਾ ਵੀ ਜਾਦੂ ਬਣਦਾ ਕਿਵੇਂ ਆ, ਤੁਸੀਂ ਦਿਖਾਉਣਾ ਕਿਵੇਂ ਆ।
ਹਾਂ ਬੜੀ। ਹੂੰ।
ਜਾਦੂ ਨਾਲ ਸੰਬੰਧਿਤ ਕਿਤਾਬਾਂ ਵੀ ਛਾਪੀਆਂ ਹੋਈਆਂ ਜਿਹ 'ਚ ਜਾਦੂ ਦੀਆਂ ਆਈਟਮਾਂ ਬਣਾਉਣੀਆਂ ਸਿਖਾਈਆਂ ਹੋਈਆਂ। ਵੈਨ ਚੱਲੀ ਜਨਵਰੀ ਦੋ ਹਜ਼ਾਰ ਚੌਦਾਂ 'ਚ। ਇੱਕ ਇੱਕ ਮਹੀਨਾ ਅਸੀਂ ਸਾਰੇ ਪੰਜਾਬ ਨੂੰ ਦਸ ਜ਼ੋਨਾਂ 'ਚ ਵੰਡਿਆ, ਇੱਕ ਮਹੀਨਾ ਛੁੱਟੀਆਂ 'ਚ ਲੰਘ ਜਾਂਦਾ, ਇੱਕ ਪੇਪਰਾਂ 'ਚ, ਦਸ ਮਹੀਨੇ ਉਹ ਵੈਨ ਚੱਲਦੀ। ਬਠਿੰਡੇ ਜ਼ਿਲ੍ਹੇ ਦੇ ਇੱਕ ਸਕੂਲ 'ਚ ਗਏ ਅਸੀਂ, ਚੌਦਾਂ 'ਚ ਗਏ, ਫਿਰ ਪੰਦਰਾਂ 'ਚ ਚਲੇ ਗਏ। ਬੱਚਿਆਂ ਨੂੰ ਦੱਸਿਆ ਵੀ ਇਹ ਟੂਣਾ ਐਂ ਹੁੰਦਾ, ਜਿਵੇਂ ਆਪਾਂ ਹੀ ਗੱਲ ਕਰੀ ਜਾਂਦੇ ਸੀ, ਭੂਤਾਂ ਪ੍ਰੇਤਾਂ ਦੀਆਂ ਗੱਲਾਂ ਦੱਸੀਆਂ ਵੀ ਇਹ ਹੁੰਦੀਆਂ ਨਹੀਂ। ਜਦੋਂ ਮੈਂ ਦੁਬਾਰੇ ਬੋਲਣ ਲੱਗਿਆ, ਸਾਰੇ ਬੱਚਿਆਂ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਜੋ ਹੱਥ ਖੜ੍ਹੇ ਕਰੋ ਜਿਹੜੇ ਬੱਚੇ ਪਿਛਲੇ ਸਾਲ ਜਦੋਂ ਅਸੀਂ ਆਏ ਸੀ ਉਹ ਵੀ ਸੀਗੇ, ਇਕੱਲੀ ਛੇਵੀਂ ਜਮਾਤ ਨਵੀਂ ਸੀ, ਬਾਕੀ ਸਾਰੇ ਉਹੀ ਸੀ, ਖੜ੍ਹੇ ਕਰ ਲਏ। ਮੈਂ ਕਿਹਾ ਵੀ ਭੂਤਾਂ ਤੋਂ ਡਰਨੋਂ ਹਟ ਗਏ? ਕਹਿੰਦੇ ਹਾਂਜੀ। ਬੱਚਿਆਂ ਦੀ ਆਦਤ ਹੁੰਦੀ ਹੈ, ਜਿਵੇਂ ਇੱਕ ਨੇ ਕਹਿੰਦਾ ਹਾਂਜੀ। ਮੈਂ ਕਿਹਾ ਟੂਣੇ ਤੋਂ ਡਰਨੋਂ ਹਟ ਗਏ? ਕਹਿੰਦੇ ਹਾਂਜੀ। ਇੱਕ ਕੁੜੀ ਮਰੀ ਮਰੂਆ ਜੀ, ਜਾਣੀ ਛੋਟੀ ਜੀ ਘਸੀ ਜੀ ਕਹਿ ਲਓ, ਗਰੀਬ ਜਿਹੇ ਪਰਿਵਾਰ ਦੀ ਵੀ ਹੋ ਸਕਦਾ ਉਹ ਹੋਵੇ, ਉਹ ਹੋ ਗਈ ਖੜੀ, ਸੱਤਵੀਂ ਚ ਪੜ੍ਹਦੀ ਸੀ, ਉਦੋਂ ਛੇਵੀਂ ਸੀ ਜਦੋਂ ਅਸੀਂ ਪਹਿਲੇ ਸਾਲ ਗਏ। ਸਰ ਜੀ ਮੇਰੀ ਗੱਲ ਸੁਣੋ। ਮੈਂ ਕਿਹਾ ਵੀ ਤੇਰੀ ਗੱਲ ਤੂੰ ਸੁਣਾ ਦੇ।
ਹੂੰ।
ਕਹਿੰਦੀ ਜੀ ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਤਾਂ ਜਮਾਂ ਡਰਨੋਂ ਹਟ ਗਏ। ਮੈਂ ਕਿਹਾ ਵੀ ਸ਼ਾਬਾਸ਼। ਹਾਂ ਕੀ ਹੋਇਆ? ਕਹਿੰਦੀ ਜੀ ਇੱਕ ਦਿਨ ਅਸੀਂ ਸਕੂਲ ਨੂੰ ਆਉਂਦੀਆਂ ਸੀ, ਮੇਰੀਆਂ ਦੋ ਤਿੰਨ ਸਹੇਲੀਆਂ ਸੀ ਨਾਲ, ਚਰਸਤੇ 'ਚ ਟੂਣਾ ਹੋਇਆ ਪਿਆ ਤੇ ਸਾਰੇ ਪਾਸੇ ਦੀ ਲੰਘੀ ਜਾਂਦੇ ਸੀ। ਕਹਿੰਦੀ ਮੈਂ ਤਾਂ ਕੀ ਕਰਿਆ, ਟੂਣੇ ਵਾਲਾ ਸਾਰਾ ਸਮਾਨ ਚੱਕ ਕੇ ਸੁੱਟਤਾ ਰੂੜੀ ਤੇ, ਜਿਵੇਂ ਤੁਸੀਂ ਦੱਸਿਆ ਸੀ ਵੀ ਖਾਣਾ ਨਹੀਂ ਕੁਛ। ਉਹ 'ਚ ਵੀਹ ਰੁਪਈਏ ਸੀ। ਕਹਿੰਦੀ ਵੀਹ ਰੁਪਈਏ ਦੀਆਂ ਟੌਫੀਆਂ ਲੈ ਲਈਆਂ, ਸਾਰੀ ਜਮਾਤ ਨੂੰ ਸਾਡੀ ਨੂੰ ਇੱਕ ਇੱਕ ਆ ਗਈ, ਅਸੀਂ ਤਾਂ ਖਾ ਲਈਆਂ। ਮੈਂ ਕਿਹਾ ਸ਼ਾਬਾਸ਼ ਬਹਿ ਜਾ। ਕਹਿੰਦੀ ਜੀ ਨਹੀਂ ਮੇਰੀ ਪੂਰੀ ਗੱਲ ਸੁਣੋ, ਹਜੇ ਪੂਰੀ ਕਿੱਥੇ ਹੋਈ ਹੈ। ਮੈਂ ਕਿਹਾ ਚੰਗਾ ਪੂਰੀ ਦੱਸ।
ਹੂੰ।
ਕਹਿੰਦੀ ਚਾਰ ਪੰਜ ਦਿਨਾਂ ਬਾਅਦ ਮੇਰੀਆਂ ਸਹੇਲੀਆਂ ਨੇ ਮੇਰੀ ਮੰਮੀ ਨੂੰ ਦੱਸਤਾ।
ਵੀ ਸੋਢੀ ਰਾਣੀ ਨੇ ਟੂਣਾ ਚੱਕਿਆ ਸੀ ਤੇ ਉਹਦੀਆਂ ਫਿਰ ਅਸੀਂ ਟੌਫੀਆਂ ਲੈ ਕੇ ਖਾ ਗਏ, ਟੂਣੇ ਦਾ ਸਮਾਨ ਇਹਨੇ ਚੱਕ ਕੇ ਰੂੜੀ ਤੇ ਸੁੱਟਤਾ। ਕਹਿੰਦੀ ਮੇਰੀ ਮੰਮੀ ਤਾਂ ਲੱਗ ਗਈ ਗਾਲਾਂ ਦੇਣ, ਤੈਨੂੰ ਐਂ ਹੋ ਜੂ, ਤੈਨੂੰ ਐਂ ਹੋ ਜੂ, ਤੈਨੂੰ ਤਾਂ ਪੜ੍ਹਾਈ ਭੁੱਲ ਜੂ, ਤੈਨੂੰ ਐਂ ਹੋ ਜੂ।
<laughs>
ਕਹਿੰਦੀ ਸਰ ਜੀ ਮੈਨੂੰ ਕੁਛ ਨਹੀਂ ਹੋਇਆ। ਮੈਂ ਕਿਹਾ ਸ਼ਾਬਾਸ਼। ਮੈਂ ਫੇਰ ਉਹਨੂੰ ਐਂ ਜੇ ਕਰਤਾ, ਮੈਂ ਕਿਹਾ ਬਹਿ ਜਾ। ਸਰ ਜੀ ਮੇਰੀ ਪੂਰੀ ਗੱਲ ਤਾਂ ਸੁਣੋ। ਮੈਂ ਕਿਹਾ ਚੰਗਾ ਪੂਰੀ ਸੁਣਾ।
ਹੂੰ।
ਕਹਿੰਦੀ ਜੀ ਮੈਨੂੰ ਤਾਂ ਤਿੰਨ ਮਹੀਨਿਆਂ ਬਾਅਦ ਬੁਖਾਰ ਚੜ੍ਹ ਗਿਆ। ਕਹਿੰਦੀ ਮੇਰੀ ਮੰਮੀ ਕਹਿੰਦੀ ਆ ਲੈ ਲਾ ਸਵਾਦ, ਲੇਟ ਅਸਰ ਹੋਇਆ ਟੂਣੇ ਦਾ। ਇਹ ਤੋਂ ਵੀ ਅਗਲੀ ਗੱਲ ਜਿਹੜੀ ਉਹ ਬੱਚੀ ਨੇ ਨਾ ਕਹੀ, ਬਹੁਤ ਪਿਆਰੀ, ਮੈਨੂੰ ਕਹਿੰਦੀ ਸਰ ਜੀ, ਦੇਖੋ ਸੱਤਵੀਂ ਵਾਲਾ ਬੱਚਾ ਛੋਟਾ ਹੀ ਹੁੰਦਾ ਬਾਰਾਂ ਸਾਲ ਦਾ, ਸਰ ਜੀ ਤਾਪ ਤਾਂ ਜੇ ਟੂਣਾ ਨਾ ਚੱਕਿਆ ਹੋਵੇ ਤਾਂ ਵੀ ਚੜ੍ਹ ਜਾਂਦਾ।
ਹਾਂ।
ਹੁਣ ਇੱਕੋ ਬੱਚੀ ਆ ਜਿਹੜੀ ਸੱਤਵੀਂ 'ਚ ਇਹ ਗੱਲ ਸਿੱਖ ਗਈ, ਉਹਦੇ ਮਨ 'ਚ ਫੇਰ ਸਾਡਾ ਸਮਾਜ ਭਰੀ ਜਾਂਦਾ। ਮਤਲਬ ਰਾਣੀ ਦੀ ਮੰਮੀ ਨਹੀਂ ਕਹਿੰਦੀ, ਇਹ ਸਾਡਾ ਸਾਰਾ ਸਮਾਜ ਹੀ ਕਹਿੰਦਾ ਕਿ ਟੂਣੇ ਨਾਲ ਆਏ ਹੋ ਜੂ, ਟੂਣੇ ਨਾਲ ਆਏ ਹੋ ਜੂ। ਤੇ ਜੇ ਇਹ ਗੱਲਾਂ ਅੱਜ ਦੇ ਵਿਦਿਆਰਥੀ, ਤਰਕਸ਼ੀ ਸੁਸਾਇਟੀ ਲੱਗੀ ਹੈ ਇਸ ਕਾਰਜ ਦੀ, ਵਿਦਿਆਰਥੀਆਂ ਨੂੰ ਖਾਸ ਕਰਕੇ ਹੁਣੀ ਪ੍ਰੀਖਿਆ ਲੈ ਕੇ ਹਟੇ ਆ, ਉਹਦਾ ਇੱਕ ਪੜਾਅ ਰਹਿੰਦਾ ਛੇ ਤਰੀਕ ਨੂੰ ਪੂਰਾ ਕਰਨਾ, ਉਹਦੇ 'ਚ ਪੈਂਤੀ ਹਜ਼ਾਰ ਬੱਚਿਆਂ ਨੇ ਪਾਰਟੀਸਪੇਟ ਕੀਤਾ ਪੰਜਾਬ 'ਚ। ਸਾਨੂੰ ਮਾਣ ਹੈ, ਸਾਨੂੰ ਲੱਗਦਾ ਕਿ ਆਉਣ ਵਾਲਾ ਭਵਿੱਖ ਜ਼ਰੂਰ, ਜਿੱਥੋਂ ਆਪਣੀ ਗੱਲ ਚੱਲੀ ਸੀ ਕਿ ਚੇਤਨਾ ਵਾਲੀ ਗੱਲ ਲਾਜ਼ਮੀ ਹੈ।
ਚੇਤਨ।
ਆਪਾਂ ਜਿੰਨੇ ਕੁ ਜੋਗੇ ਹੈਗੇ ਆ ਕੋਸ਼ਿਸ਼ਾਂ ਆਪਾਂ ਤੁਸੀਂ ਆਪਾਂ ਸਾਰੇ ਰਲ ਕੇ ਇਹ ਕਰੀ ਜਾਂਦੇ ਆ, ਇਹਦੇ ਮੀਡੀਆ ਰਾਹੀਂ ਜੋ ਹੋਣਾ ਉਹ ਆਪਾਂ ਕਰੀ ਜਾਂਦੇ ਆ ਕਿ ਇਹ ਚੇਤਨਾ ਲਾਜ਼ਮੀ ਹੈ ਕਿ ਅਗਲੀ ਪੀੜ੍ਹੀ ਹੈ ਜਿਹੜੀ ਉਹ ਇਹਨਾਂ ਗੱਲਾਂ ਤੋਂ ਬਚੂਗੀ। ਤਰਕਸ਼ੀ ਸੁਸਾਇਟੀ ਵੱਲੋਂ ਜੇ ਇਹਨਾਂ ਗੱਲਾਂ ਨੂੰ ਆਪਾਂ ਇਸ ਟੌਪਿਕ ਦੇ ਸੰਬੰਧ ਥੋੜ੍ਹੀ ਜਿਹੀ ਗੱਲ ਨੂੰ ਸਮੇਟਣਾ ਹੋਵੇ ਤਾਂ ਆਪਾਂ ਐਂ ਜੇ ਵੀ ਕਰ ਸਕਦੇ ਹਾਂ ਕਿ ਪੂਰੀ ਦੁਨੀਆ 'ਚ ਮਰੇ ਹੋਏ ਬੰਦੇ ਦਾ ਭੂਤ ਕਿਤੇ ਨਹੀਂ ਹੁੰਦਾ। ਦਿਮਾਗੀ ਤਣਾਅ ਕਹਿ ਲਓ, ਦਿਮਾਗੀ ਬੋਝ ਕਹਿ ਲਓ, ਉਹਦੇ ਕਰਕੇ ਮਨ ਖੰਡਾ ਦਾ ਸ਼ਿਕਾਰ ਹੋ ਜਾਂਦਾ। ਜੇ ਕਿਸੇ ਦਾ ਹੋ ਸਕਦਾ ਚੱਲਦੀ ਚਾਲ 'ਚ ਘਰ ਦੇ ਹਾਲਾਤ ਸੁਖਾਵੇਂ ਨਹੀਂ, ਸਮਾਜਿਕ ਹਾਲਤ ਸੁਖਾਵੇਂ ਨਹੀਂ, ਸਾਡੇ ਘਰਾਂ ਦੀ ਆਰਥਿਕਤਾ ਸੁਖਾਵੀਂ ਨਹੀਂ ਹੈ, ਕਿਸੇ ਵੀ ਵੇਲੇ ਮਨ ਆ ਜਿਹੜਾ ਉਹ ਖੰਡਾ ਦਾ ਸ਼ਿਕਾਰ ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਭੂਤਾਂ ਪ੍ਰੇਤਾਂ ਸਮਝ ਕੇ ਬਾਬਿਆਂ ਕੋਲੇ ਚਲੇ ਜਾਈਏ। ਸਾਨੂੰ ਜਿਹੋ ਜਿਹੀ ਕੋਈ ਪ੍ਰੋਬਲਮ ਆ, ਤਰਕਸ਼ੀ ਸੁਸਾਇਟੀ ਕੋਲ ਵੀ ਜੇ ਕੋਈ ਸਹਿਯੋਗ ਲੈਣਾ ਚਾਹੁੰਦਾ, ਸਾਰੇ ਪੰਜਾਬ 'ਚ ਪੂਰਾ ਵਧੀਆ ਨੈਟਵਰਕ ਹੈ, ਦੋ ਤਿੰਨ ਮੁਲਕਾਂ 'ਚ ਬਾਹਰ ਵੀ ਨੈਟਵਰਕ ਹੈਗਾ। ਜਾਣੀ ਕਹਿਣ ਦਾ ਮਤਲਬ ਕੀ ਹੈ ਕਿ ਆਪਦੀ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ ਉਹ ਵਿਹਲੜਾਂ ਨੂੰ ਨਾ ਦਿਓ।
ਨਾ।
ਸਾਡੇ ਨਾਲ ਨਹੀਂ ਕੋਈ ਠੱਗੀ ਵੱਜਦੀ, ਪਰ ਸਾਨੂੰ ਉਨਾ ਹੀ ਦੁੱਖ ਹੁੰਦਾ ਜਦੋਂ ਕਿਸੇ ਇੱਕ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਬੰਦੇ ਨਾਲ ਠੱਗੀ ਵੱਜਦੀ ਹੈ, ਉਹਨੂੰ ਪਤਾ ਨਹੀਂ ਉਹ ਭੋਲਾ। ਸੋ ਸਾਰੇ ਇਹਨੂੰ ਹੀ ਇਸ ਇਸ਼ੂ ਤੇ ਬੇਨਤੀ ਕਰਦੇ ਕਿ ਕਿਤੇ ਭੂਤ ਪ੍ਰੇਤ ਨਹੀਂ ਹੁੰਦਾ, ਦਿਮਾਗੀ ਤਣਾਅ ਨਹੀਂ, ਹੱਲ ਕੀਤੇ ਜਾ ਸਕਦੇ ਆ, ਹੱਲ ਹੋ ਸਕਦੇ ਆ, ਇਹਨਾਂ ਗੱਲਾਂ ਤੋਂ ਬਚਿਆ ਜਾ ਸਕਦਾ। ਜਿਹੜੀ ਉਹਨਾਂ ਦੀ ਕਮਾਈ ਆ ਉਹ ਉਹਨੂੰ ਜੇ ਆਪਦੇ ਘਰ ਪਰਿਵਾਰ ਲਈ ਵਰਤਦੇ ਰਹਿਣ, ਮੈਂ ਨਹੀਂ ਕਹਿੰਦਾ ਗਰੀਬੀ ਦੂਰ ਹੋ ਜੂ, ਪਰ ਜਿਹੜੀ ਉਹ ਵਿਹਲੜਾਂ ਦੇ ਕੋਲੇ ਜਾਂਦੀ ਹੈ ਤੇ ਉਹਨਾਂ ਦੇ ਮਨ ਨੂੰ ਦਿਮਾਗ ਨੂੰ ਦੂਸ਼ਿਤ ਹੋਰ ਕਰੀ ਜਾਂਦੇ ਆ, ਉਦੋਂ ਜੇ ਉਹ ਬਚ ਜਾਂਦੇ ਆ ਤਾਂ ਆਪਾਂ ਐਂ ਕਹਿ ਲਓ ਵੀ ਥੋੜ੍ਹੇ ਖਰਚੇ ਨਾਲ ਵਧੀਆ ਜ਼ਿੰਦਗੀ ਵੀ ਜਿਉ ਸਕਦੇ,
ਵਧੀਆ ਜ਼ਿੰਦਗੀ ਜਿਉ ਸਕਦੇ।
ਜਿਉ ਸਕਦੇ।
ਇਹ ਇੱਕ ਸਵਾਲ ਮੇਰਾ ਰਹਿ ਗਿਆ, ਉਹ ਇਹ ਸਵਾਲ ਰਹਿ ਗਿਆ ਸੀ, ਇੱਕ ਸਿਲਾ ਕੱਢਣਾ ਹੁੰਦਾ ਕਹਿੰਦੇ ਵੀ ਮੁਰਦੇ ਦੀ ਹੱਡੀ ਇੱਕ ਪਾਸੇ ਦੱਬ ਕੇ ਆਉਂਦੇ ਸੀ, ਵੀ ਇਹ ਸਾਰੀਆਂ ਹੱਡੀਆਂ ਸਿਲਾ ਠਾ ਲੈਂਦੇ, ਉਹ ਕੀ ਚੀਜ਼ ਹੁੰਦੀ ਹੈ?
ਹਾਂਜੀ ਹਾਂਜੀ ਕੋਈ ਜੀ। ਦੇਖੋ, ਗੱਲ ਤਾਂ ਇਹ ਫੇਰ ਉਹਨਾਂ ਗੱਲਾਂ ਨਾਲ ਹੀ ਜੁੜੀ ਹੋਈ ਆ, ਤਾਂਤਰਿਕ ਵਿੱਦਿਆ।
ਹਾਂ,
ਅੱਜ ਵੀ ਸਾਡੇ ਸਮਾਜ ਦੇ ਅੰਦਰ ਇਹ ਗੱਲ ਪਈ ਹੈ ਕਿ ਜਿਹੜੇ ਤਾਂਤਰਿਕ ਹੁੰਦੇ ਨੇ, ਇਹਨਾਂ ਕੋਲ ਇਹੋ ਜਿਹੀ ਵਿੱਦਿਆ ਹੁੰਦੀ ਹੈ ਕਿ ਉਹਦੇ ਨਾਲ ਉਹ ਬੰਦੇ ਦਾ ਸਿਵਾ ਜਗਾਉਣ ਦਾ ਮਤਲਬ ਉਹਦੀ ਆਤਮਾ ਨੂੰ ਪ੍ਰਗਟ ਕਰ ਲੈਂਦੇ ਆ। ਹੱਡੀ ਕੱਢਣ ਨੂੰ ਕੀ ਮੰਨਿਆ ਜਾਂਦਾ ਕਿ ਜਦੋਂ ਉਹਦੇ ਚੋਂ ਇੱਕ ਹੱਡੀ ਕੱਢ ਦਿੱਤੀ ਜਾਂਦੀ ਆ, ਉਹਦਾ ਪਿੰਜਰ ਨਹੀਂ ਪੂਰਾ ਹੁੰਦਾ। ਜਦੋਂ ਪਿੰਜਰ ਨਹੀਂ ਪੂਰਾ ਹੁੰਦਾ ਫਿਰ ਉਹ ਸਿਵਾ ਜਗਦਾ ਨਹੀਂ, ਕਹਿ ਲਓ ਆਤਮਾ ਉਹਦੇ ਕਾਬੂ 'ਚ ਨਹੀਂ ਆਉਂਦੀ। ਮੈਨੂੰ ਅੱਜ ਵੀ ਯਾਦ ਆ, ਮੇਰੇ ਤਾਇਆ ਜੀ ਦੀ ਮੌਤ ਹੁੰਦੀ ਹੈ ਉੱਨੀ ਸੌ ਛਿਆਨਵੇਂ 'ਚ।
ਹੂੰ।
ਚਲੋ ਉਦੋਂ ਸਰੀਰ ਦਾਨ ਕਰਨ ਦੀ ਪਿਰਤ ਤਾਂ ਨਹੀਂ ਸੀਗੀ, ਸੰਸਕਾਰ ਕੀਤਾ। ਤੇ ਜਦੋਂ ਸੰਸਕਾਰ ਕੀਤਾ ਤੇ ਹੋ ਗਿਆ, ਮੈਨੂੰ ਕਹਿੰਦੇ ਵੀ ਫੁੱਲਾਂ ਫੁੱਲਾਂ ਦਾ ਕੀ ਕਰਨਾ? ਮੈਂ ਵੀ ਆਪਾਂ ਤਾਂ ਚੁਗਣੇ ਚੁਗਣੇ ਨਹੀਂ, ਕੁਛ ਨਹੀਂ, ਜਿਹੜੀ ਇਹ ਰਾਖ ਹੋਊਗੀ ਸਾਰੀ ਆਪਾਂ ਇੱਥੇ ਕਿਤੇ ਟੋਆ ਪੱਟ ਕੇ ਤੇ ਦੱਬ ਦਾਂਗੇ ਇੱਥੇ। ਤੇ ਕਹਿੰਦੇ ਜੀ ਫਿਰ ਉਹ ਹੱਡੀ ਹੁੱਡੀ ਕੱਢਣੀ ਹੈ। ਮੈਂ ਕਿਹਾ ਕਾਹਦੇ ਵਾਸਤੇ, ਉਹ ਕਿਉਂ ਹੁੰਦੀ ਹੈ? ਉਹ ਕਹਿੰਦੇ ਜੀ ਫਿਰ ਐਂ ਹੁੰਦਾ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸੇਵਾ, ਉਹ ਮੈਂ ਕਿਹਾ ਅਸੀਂ ਤਾਂ ਦਵਾਈਆਂ ਦਵਾ ਦਵਾ ਹੰਭ ਗਏ, ਇਹ ਉਹਦੇ ਨਾਲ ਤਾਂ ਉੱਠਿਆ ਨਹੀਂ। ਇੱਥੇ ਹੀ ਸਾਡੀ ਪੜ੍ਹਾਈ ਦਾ ਉਹੀ ਰੌਲਾ ਕਿ ਕੀ ਮਰਨ ਤੋਂ ਬਾਅਦ ਅਸਲ 'ਚ ਕੀ ਹੈ। ਊਂ ਤਾਂ ਸਾਡੇ ਲੋਕੀ ਸੱਥਰ ਤੇ ਬੈਠੇ ਗੱਲਾਂ ਕਰ ਲੈਂਦੇ ਆ ਜਦੋਂ ਮੌਤ ਹੋ ਜਾਂਦੀ ਹੈ, ਬਸ ਭਾਈ ਜਦੋਂ ਬੰਦਾ ਮਰ ਗਿਆ ਮਿੱਟੀ ਆ, ਸੱਚੀ ਹੀ ਇਹ ਗੱਲ ਸਹੀ ਹੈ ਕਿ ਮਿੱਟੀ ਹੈ। ਫਿਰ ਕਹਿਣਗੇ ਜਿਵੇਂ ਮਰਜ਼ੀ ਕਿਉਂ ਉੱਠਦੇ ਹੋ, ਅੱਡ ਅੱਡ ਹਾਲਾਤਾਂ ਅਨੁਸਾਰ। ਜੇ ਮੰਨ ਲਓ ਆਪਾਂ ਕਹਿ ਲਓ ਅਰਬ ਮੁਲਕ ਨੇ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਦਰਖਤ ਬਾਲਣ ਦੀ ਕਮੀ ਹੈ, ਪਾਣੀ ਦੀ ਕਮੀ ਹੈ, ਉਹ ਦੱਬ ਦਿੰਦੇ ਆ। ਆਪਾਂ ਜੰਗਲ ਵਾਲੇ ਆ, ਭਾਰਤ ਵਾਲੇ, ਜਿੱਥੇ ਲੱਕੜ ਦੀ ਬਹੁਤਾਤ ਆ, ਇੱਥੇ ਸੰਸਕਾਰ ਵਾਲੀ ਗੱਲ ਚੱਲੀ ਜਾਂਦੀ। ਜਿੱਥੇ ਧਰਤੀ ਵਾਧੂ ਪਈ ਹੈ ਦੱਬੀ ਜਾਂਦੇ ਆ। ਅੱਛਾ ਇਦੋਂ ਵੀ ਅੱਗੇ ਆ ਜਿਹੜੇ ਨਦੀਆਂ ਝਰਨਿਆਂ ਦੇ ਨੇੜੇ ਰਹਿੰਦੇ ਆ, ਉਹ ਕੀ ਕਰਦੇ? ਉਹ ਕਹਿਣਗੇ ਜਲ ਪ੍ਰਵਾਹੀ ਕਰ ਦਿਓ, ਕਿਉਂਕਿ ਉਹਨਾਂ ਨੂੰ ਉਹਦੀ ਸਹੂਲਤ ਆ। ਅੱਛਾ ਜਿਵੇਂ ਜਿਵੇਂ ਅਗਲੇ ਨੇ ਬਾਡੀ ਨੂੰ ਸਮੇਟਣ ਦਾ ਸਿਸਟਮ ਬਣਾ ਲਿਆ, ਉਹ ਹੌਲੀ ਹੌਲੀ ਉਹ ਗੱਲਾਂ ਪੱਕ ਗਈਆਂ ਕਿ ਕੋਈ ਐਂ ਕਰਦੇ ਹੁੰਦੇ ਆ, ਇਹਨੂੰ ਐਂ ਕਰਦੇ ਹੁੰਦੇ ਆ। ਤੇ ਦੇਖਿਆ ਕਿ ਤਰਕਸ਼ੀਲ ਸੁਸਾਇਟੀ ਨੇ ਦੋ ਹਜ਼ਾਰ ਦੋ 'ਚ ਇਹਦੇ ਸੂਬਾ ਪ੍ਰਧਾਨ ਕ੍ਰਿਸ਼ਨ ਬਰਗਾੜੀ ਦੀ ਮੌਤ ਹੋਈ ਸੀ ਤੇ ਉਹਦੀ ਡੈੱਡ ਬੋਡੀ ਪਹਿਲੀ ਸੀਗੀ ਜਿਹੜੀ ਡੋਨੇਟ ਹੋਈ ਸੀਗੀ ਸੀ ਐਮ ਸੀ ਨੂੰ। ਤੁਸੀਂ ਸੋਚ ਕੇ ਦੇਖੋ ਵੀ ਜਦੋਂ ਸਰੀਰ ਹੀ ਡੋਨੇਟ ਕਰਤਾ, ਸੰਸਕਾਰ ਵੀ ਨਹੀਂ ਹੋਇਆ, ਨਾ ਹੱਡੀ ਕੱਢੀ, ਨਾ ਹੋਰ ਹੋਇਆ, ਨਾ ਨਾ ਉਹਦੀ ਕੋਈ ਧਾਰਮਿਕ ਰਸਮ ਹੋਈ, ਨਾ ਗਤੀ ਹੋਈ। ਅੱਜ ਤੱਕ ਆ ਕੇ ਮੇਰੇ ਪਿਤਾ ਜੀ ਦੀ ਮੌਤ ਵੀ ਉਦੋਂ ਛੇ ਮਹੀਨੇ ਬਾਅਦ ਜੁਲਾਈ ਦੋ ਹਜ਼ਾਰ ਦੋ ਚ ਹੁੰਦੀ ਹੈ। ਅੱਜ ਉਹਨਾਂ ਦੀ ਬੋਡੀ ਵੀ ਸੀ ਐਮ ਸੀ ਨੂੰ ਡੋਨੇਟ ਹੋ ਗਈ ਸੀ, ਕਦੇ ਕੋਈ ਦਿੱਕਤ ਨਹੀਂ ਆਈ, ਕਦੇ ਕੋਈ। ਪਰ ਜੇ ਇਹ ਗੱਲਾਂ ਜਿਨ੍ਹਾਂ ਦੇ ਵੀ ਜਿਹੜੇ ਵੀ ਸਮਾਜ ਦੇ ਹਿੱਸੇ ਦੇ ਮਨਾਂ 'ਚ ਪਈਆਂ ਵੀ ਬੰਦੇ 'ਚ ਕੋਈ ਆਤਮਾ ਹੁੰਦੀ ਆ, ਰੂਹ ਹੁੰਦੀ ਆ, ਜਦੋਂ ਬੰਦਾ ਮਰ ਜਾਂਦਾ ਫਿਰ ਇਹਦੀ ਗਤੀ ਕਰਾਉਣੀ ਪੈਂਦੀ ਹੈ, ਨਾ ਗਤੀ ਹੋਵੇ ਤਾਂ ਭਟਕਦੀ ਰਹਿੰਦੀ ਆ, ਉਹ ਸਾਡੇ ਲੋਕਾਂ ਨੂੰ ਤੰਗ ਕਰਦੀ ਆ, ਉਹ ਤਾਂ ਫਿਰ ਘਰਦਿਆਂ ਨੂੰ ਤੰਗ ਕਰਦੀ ਹੈ। ਜਦੋਂ ਇਹ ਸੰਕਲਪ ਪਏ, ਧਾਰਨਾਵਾਂ ਪਈਆਂ, ਤਾਂ ਫਿਰ ਅਸੀਂ ਉਹੀ ਸਾਡਾ ਸਬਕੌਂਸ਼ੀਅਸ ਮਾਈਂਡ ਹੈ ਜਿਹੜਾ ਕਿਸੇ ਦੁੱਖ ਤਕਲੀਫ ਵੇਲੇ, ਕਿਸੇ ਵੀ ਢਿੱਲ ਮੱਠ ਵੇਲੇ ਇਹ ਉਹਨਾਂ ਗੱਲਾਂ ਦਾ ਸ਼ਿਕਾਰ ਹੋ ਸਕਦਾ, ਉਲਝ ਸਕਦਾ।
ਉਧਰ ਹੀ ਜਾਂਦਾ ਧਿਆਨ,
ਸੋ ਕਹਿਣ ਦਾ ਮਤਲਬ ਸਿਰੇ ਤੇ ਗੰਢ ਜਿਹਨੂੰ ਸੌ ਹੱਥ ਰੱਸਾ ਹੁੰਦਾ ਵੀ ਭਾਈ ਚੇਤਨ ਹੋਵੋ ਵਿਗਿਆਨਕ ਤੌਰ ਤੇ, ਹਰ ਗੱਲ 'ਚ ਤੁਸੀਂ ਤਰਕ ਕਰਨ ਦੀ ਕੋਸ਼ਿਸ਼ ਕਰੋ, ਹਰ ਗੱਲ ਦਾ ਜਵਾਬ ਮਿਲੂਗਾ। ਕਰਾਮਾਤ ਕਰਿਸ਼ਮਾ ਨਾਂ ਦੀ ਕੋਈ ਦੁਨੀਆ ਤੇ ਚੀਜ਼ ਨਹੀਂ। ਇਹ ਤਾਂ ਹੋ ਸਕਦਾ ਕਿ ਉਸ ਗੱਲ ਦੀ ਅੱਜ ਸਮਝ ਨਾ ਹੋਵੇ ਵਿਗਿਆਨ ਨੂੰ, ਸਮਝ ਦੀ ਕਮੀ ਤਾਂ ਹੋ ਸਕਦੀ ਹੈ, ਪਰ ਕਰਾਮਾਤ, ਕਰਿਸ਼ਮਾ, ਚਮਤਕਾਰ, ਜਾਂ ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਆਹ ਤਾਂ ਬਸ ਕਿਰਪਾ ਹੀ ਹੋ ਗਈ, ਇਹੋ ਜਿਹਾ ਕੁਛ ਨਹੀਂ ਹੁੰਦਾ। ਮਿਹਨਤ ਤੋਂ ਬਿਨਾਂ ਕੁਛ ਨਹੀਂ ਹੁੰਦਾ। ਹਾਂ, ਮਿਹਨਤ ਕਰ ਲਈ ਤੇ ਮਿਹਨਤ ਕਰਕੇ ਜੇ ਸਾਂਭਣੀ ਨਹੀਂ ਆਉਂਦੀ ਫਿਰ ਵੀ ਓਡੀ ਮਾੜੀ ਗੱਲ ਆ।
ਮੁਰਗੇ ਵਾਲੀ।
ਜੇ ਵਿਹਲੜਾਂ ਕੋਲੇ ਜਾਈ ਜਾਂਦੇ ਉਹ ਤਾਂ ਫਿਰ ਡਰਾਉਣਗੇ ਸਾਨੂੰ। ਜੇ ਕੋਈ ਐਸ ਜਨਮ ਦੀਆਂ ਦੁੱਖਾਂ ਤਕਲੀਫਾਂ ਤੋਂ ਨਹੀਂ ਡਰਦਾ, ਉਹਨੂੰ ਅਗਲੇ ਜਨਮ ਚ ਉਲਝਾ ਲੈਂਦੇ ਆ ਵੀ ਤੈਨੂੰ ਧਰਮਰਾਜ ਪੁੱਠਾ ਪਾ ਲੂ।